ਸਭ ਤੋਂ ਪਹਿਲਾਂ ਦੂਰੋਂ ਨੇੜਿਓਂ ਸਾਡੀ ਸਮੂਹ ਲੀਡਰਸ਼ਿਪ ਜੋ ਇੱਥੇ ਅਬੋਹਰ ਪਹੁੰਚੀ ਹੈ, ਉਹਨਾਂ ਸਭ ਦਾ ਨਿੱਘਾ ਸਵਾਗਤ ਤੇ ਨਾਲ ਹੀ ਸਾਰਿਆਂ ਨੂੰ ਫਤਿਹ ਦਾ ਜਵਾਬ ਮੈਨੂੰ ਫਤਿਹ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਸੀਂ ਜਾਣਦੇ ਹੋ, ਜਦੋਂ ਦੀ ਬੀਜੇਪੀ ਸਰਕਾਰ ਹੋਂਦ ਵਿੱਚ ਆਈ ਹੈ, ਇਹ ਪੰਜਾਬੀਆਂ ਨਾਲ ਹਰ ਜਗ੍ਹਾ ਤੇ, ਹਰ ਥਾਂ ਤੇ ਧੱਕਾ ਕਰ ਰਹੀ ਹੈ। ਬੀਜੇਪੀ ਦੇ ਜਿਹੜੇ ਪੰਜਾਬੀ ਵਰਕਰ ਨੇ, ਉਹਨਾਂ ਨੂੰ ਇਹ ਸੋਚਣਾ ਚਾਹੀਦਾ ਹੈ ਕਿ ਤੁਸੀਂ ਰਹਿਣਾ ਤਾਂ ਪੰਜਾਬ ਵਿੱਚ ਹੀ ਹੈ। ਜੇ ਪੰਜਾਬ ਦੇ ਨਾਲ ਇੰਨਾ ਧੱਕਾ ਹੋਏਗਾ ਤਾਂ ਤੁਸੀਂ ਕਿੱਥੇ ਜਾਓਗੇ? ਜੇ ਇੰਨਾ ਧੱਕਾ ਹੁੰਦਾ ਰਿਹਾ ਤਾਂ ਜਿਹੜਾ ਪੰਜਾਬ ਹੈ, ਇਹ ਖਤਮ ਕਰਨਾ ਚਾਹੁੰਦੇ ਹੈ, ਪਰ ਇਹਨਾਂ ਨੂੰ ਇਹ ਨਹੀਂ ਪਤਾ ਪੰਜਾਬ ਜਿਹੜਾ ਹੈ ਗੁਰੂ ਦੇ ਨਾਂ ਤੇ ਜਿਉਂਦਾ ਹੈ। ਭਾਈ ਪੂਰਨ ਸਿੰਘ ਨੇ ਲਿਖਿਆ ਹੈ, ਮੇਰਾ ਪੰਜਾਬ ਜਿੰਦਾ ਗੁਰੂ ਜਿੰਦਾ ਗੁਰੂ ਦੇ ਨਾਂ ਤੇ। ਜਿਸ ਜਗ੍ਹਾ ਤੇ ਇੰਨੇ ਗੁਰੂ ਸਾਹਿਬਾਨ ਆਏ ਹੈ, ਇਹ ਉਹਨਾਂ ਨੂੰ ਖਤਮ ਕਰਨਾ ਚਾਹੁੰਦੇ ਹੈ। ਤੁਹਾਨੂੰ ਇੱਕ ਗੱਲ ਹੋਰ ਦੱਸਾਂ, ਪਾਣੀ ਜਿਹੜਾ ਸਾਡਾ ਹੈ ਮੇਨ, ਜਿਹੜਾ ਹਰ ਜਗ੍ਹਾ ਤੇ ਵਰਤਣ ਵਾਲਾ ਸਾਧਨ ਹੈ, ਇਹ ਚਾਹੁੰਦੇ ਆ ਕਿ ਪੰਜਾਬ ਦੀ ਜਿਹੜੀ ਕਿਸਾਨੀ ਹੈ ਉਹ ਖਤਮ ਹੋ ਜਾਏ ਔਰ ਹਰ ਹੀਲਾ ਸਾਡੇ ਪੰਜਾਬ ਦੇ ਕਿਸਾਨਾਂ ਨੂੰ ਖਤਮ ਕਰਨ ਲਈ ਲਾਇਆ ਜਾ ਰਿਹਾ ਹੈ। ਪਹਿਲਾਂ ਧਰਨਾ ਤੇ ਜ਼ਬਰਦਸਤੀ ਕੀਤੀ, ਹੁਣ ਜੋ ਹੈ ਪਾਣੀ ਜਿਹੜਾ ਭਾਖੜਾ ਦਾ ਹਰਿਆਣੇ ਨੂੰ ਦੇ ਕੇ ਉਹ ਸਾਡੇ ਨਾਲ ਨਜਾਇਜ਼ ਧੱਕਾ ਕੀਤਾ ਜਾ ਰਿਹਾ ਹੈ। ਅਸੀਂ ਸਾਰੇ ਇਕੱਲੇ ਆਮ ਪਾਰਟੀ ਨੂੰ ਨਹੀਂ, ਮੈਂ ਚਾਹੁੰਦੀ ਹਾਂ ਪੂਰੇ ਪੰਜਾਬ ਵਾਸੀਆਂ ਨੂੰ ਇਸ ਗੱਲ ਦਾ ਪੁਰਜੋਰ ਜੋ ਹੈ ਵਿਰੋਧ ਕਰਨਾ ਚਾਹੀਦਾ ਹੈ, ਕਿਉਂਕਿ ਪਾਣੀ ਜਿਹੜੀ ਹੈ ਇਕੱਲੀ ਕਿਸਾਨਾਂ ਦੀ ਨਹੀਂ, ਹਰ ਘਰ ਦੀ ਜ਼ਰੂਰਤ ਹੈ। ਜੇ ਪੰਜਾਬ ਨੂੰ ਪਾਣੀ ਨਹੀਂ ਮਿਲੇਗਾ ਔਰ ਇਸ ਇਹ ਸਗੋਂ ਸਾਡਾ ਸਭ ਤੋਂ ਪਹਿਲਾ ਹੱਕ ਹੈ, ਕਿਉਂਕਿ ਕਹਿੰਦੇ ਆ ਜਿਸ ਘਰ ਦੇ ਵਿੱਚ ਕੋਈ ਚੀਜ਼ ਬਣੀ ਹੋਵੇ ਉਸ ਦਾ ਹੱਕ ਉੱਥੇ ਜ਼ਿਆਦਾ ਹੁੰਦਾ ਹੈ। ਭਾਖੜਾ ਡੈਮ ਸਾਡੇ ਪੰਜਾਬ ਵਿੱਚ ਬਣਿਆ ਤੇ ਅੱਜ ਸਾਨੂੰ ਹੀ ਪਾਣੀ ਦੀ ਬੂੰਦ ਬੂੰਦ ਲਈ ਇਹਨਾਂ ਨੇ ਤਰਸਣ ਦੀ ਹਾਲਤ 'ਚ ਖੜਾ ਕਰਤਾ ਹੈ। ਕਿ ਕੀ ਇਹ ਸਹੀ ਹੈ? ਤੁਸੀਂ ਸਾਰੇ ਇਹ ਸਵਾਲ ਪੰਜਾਬੀ ਆਪਣੇ ਆਪ ਨੂੰ ਪੁੱਛੋ, ਕਿਉਂਕਿ ਪੰਜਾਬ ਜਿਹੜਾ ਪਾਣੀ ਦੀ ਕਮੀ ਨਾਲ ਬਹੁਤ ਪਿੱਛੇ ਚਲਾ ਜਾਏਗਾ, ਬਹੁਤ ਪਛੜ ਜਾਏਗਾ। ਔਰ ਜਿਹੜਾ ਹੈ ਪੰਜਾਬ ਨੂੰ ਬੀਜੇਪੀ ਚਾਹੁੰਦੀ ਹੈ ਕਿ ਅਸੀਂ ਖਤਮ ਕਰੀਏ, ਇਹ ਖਤਮ ਨਹੀਂ ਹੋਏਗਾ। ਪੰਜਾਬ ਨੂੰ ਉਜਾੜਨ ਵਾਲੇ ਖੁਦ ਉਜੜ ਜਾਣਗੇ, ਖੁਦ ਉਜੜ ਜਾਣਗੇ। ਜਾਖੜ ਸਾਹਿਬ, ਤੁਸੀਂ ਇੰਨੀਆਂ ਵੱਡੀਆਂ ਵੱਡੀਆਂ ਤਕਰੀਰਾਂ ਕਰਦੇ ਹੋ, ਲੇਕਿਨ ਤੁਹਾਨੂੰ ਅੱਜ ਪੰਜਾਬ ਦਾ ਦਰਦ ਨਹੀਂ ਆਇਆ, ਤੁਹਾਨੂੰ ਅੱਜ ਕਿਸਾਨਾਂ ਦਾ ਦਰਦ ਨਜ਼ਰ ਨਹੀਂ ਆ ਰਿਹਾ। ਕਿਸਾਨ ਕਿਵੇਂ ਤੜਫ ਰਹੇ ਨੇ, ਕਿਸਾਨਾਂ ਦੀ ਜਿਹੜੀ ਫਸਲ ਹੈ ਉਹ ਕਿਵੇਂ ਹੋਏਗੀ? ਜੇ ਪੰਜਾਬ ਵਿੱਚ ਪਾਣੀ ਹੀ ਨਹੀਂ ਹੋਏਗਾ ਤਾਂ ਤੁਹਾਡੇ ਵੀ ਬੱਚੇ ਕਿੱਥੋਂ ਖਾਣਗੇ ਅੰਨ? ਤੁਹਾਡੇ ਬੱਚੇ ਕਿਵੇਂ ਅੱਗੇ ਵਧਣਗੇ? ਤੁਹਾਡੇ ਵੀ ਜਿਹੜੇ ਖੇਤ ਨੇ, ਤੁਹਾਡੀਆਂ ਵੀ ਜ਼ਮੀਨਾਂ ਨੇ, ਉਹ ਪਾਣੀ ਕਿੱਥੋਂ ਲੈਣਗੀਆਂ? ਅੱਜ ਪੰਜਾਬ ਦੀ ਜਿਹੜੀ ਹਾਲਤ ਪਾਣੀ ਬਿਨਾਂ ਇੰਨੀ ਖਰਾਬ ਹੋ ਰਹੀ ਹੈ, ਤੁਹਾਨੂੰ ਤਾਂ ਬੀਜੇਪੀ ਨੂੰ ਛੱਡ ਕੇ, ਪਾਰਟੀ ਦੇ ਲੈਵਲ ਨੂੰ ਛੱਡ ਕੇ ਅੱਜ ਪਾਣੀ ਦੇ ਲਈ ਲੋਕਾਂ ਦੇ ਵਿੱਚ ਘਰ ਆ ਕੇ ਖੜੀ ਹੋਣਾ ਚਾਹੀਦਾ ਸੀ। ਤਾਂ ਸਵਾਲ ਸੀ, ਅਸੀਂ ਤਾਂ ਸੋਚ ਸਮਝਦੇ ਕਿ ਤੁਸੀਂ ਸਾਡੇ ਪੰਜਾਬ ਲਈ ਲੜਦੇ ਹੋ। ਤੁਸੀਂ ਤਾਂ ਅੱਜ ਵੀ ਆਪਣੇ ਆਪ ਨੂੰ ਡਰਾਇੰਗ ਰੂਮ 'ਚ ਬੰਦ ਕਰ ਲਿਆ ਹੈ। ਇਹ ਬੜੀ ਸ਼ਰਮ ਵਾਲੀ ਗੱਲ ਹੈ। ਮੈਂ ਇੱਥੇ ਹੀ ਵਿਰਾਮ ਦਿੰਦੀ ਹਾਂ।
ਔਰ ਇਹੀ ਕਹਾਂਗੀ ਕਿ ਅਸੀਂ ਜਿਹੜੇ ਆ, ਸਾਡੇ ਗੁਰੂ ਗੋਬਿੰਦ ਸਿੰਘ ਜੀ ਨੇ ਵੀ ਕਿਹਾ ਹੈ ਕਿ ਹੱਕ ਛੱਡਣਾ ਵੀ ਪਾਪ ਹੈ ਤੇ ਹੱਕ ਖੋਹਣਾ ਵੀ ਪਾਪ ਹੈ। ਜੇ ਇਹ ਸਾਡਾ ਹੱਕ ਖੋਹਣ ਦੀ ਕੋਸ਼ਿਸ਼ ਕਰਨਗੇ ਤਾਂ ਅਸੀਂ ਹੱਕ ਖੋਹਣਾ ਵੀ ਜਾਣਦੇ ਹਾਂ। ਸੋ ਇੰਨਾ ਹੀ ਕਹਿੰਦੀ ਹੋਈ, ਆਮ ਆਦਮੀ ਪਾਰਟੀ ਜਿੰਦਾਬਾਦ, ਭਗਵੰਤ ਮਾਨ ਤੇਰੀ ਸੋਚ ਤੇ ਮਜ਼ਾ ਨਹੀਂ ਆਇਆ, ਇੰਨੇ ਬੰਦੇ ਆ ਤੇ ਨਾਰੇ ਦੀ ਆਵਾਜ਼ ਹੀ ਨਹੀਂ ਹੈਗੀ। ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਭਗਵੰਤ ਮਾਨ ਤੇਰੀ ਸੋਚ ਤੇ
ਜਿੰਦਾਬਾਦ, ਜਿੰਦਾਬਾਦ, ਪਹਿਰਾ ਦਿਆਂਗੇ ਠੋਕ ਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।